ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਲੈ ਕੇ, ਜੋ ਕਿ ਰੋਪੜ ਰੇਂਜ ਦੇ ਡੀਆਈਜੀ ਨੇ, ਅੱਜ ਉਹਨਾਂ ਨੂੰ ਸੀਬੀਆਈ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਲੋਕਾਂ ਦੇ ਮਨ ਦੇ ਵਿੱਚ ਕੀ ਮੈਸੇਜ ਆਉਂਦਾ ਵੀ ਜੇਕਰ ਸਾਡੇ ਉੱਪਰਲੇ ਰਖਵਾਲੇ ਹੀ ਚੋਰ ਨੇ ਤਾਂ ਅਸੀਂ ਨੀਚੇ ਕੀ ਕਰਾਂਗੇ?
ਸੀਬੀਆਈ ਵੱਲੋਂ ਜਿਸ ਤਰ੍ਹਾਂ ਕਹਿੰਦੇ ਕਿ ਟਰੈਪ ਲਾ ਕੇ ਉਹਨਾਂ ਨੂੰ ਕਾਬੂ ਕੀਤਾ ਗਿਆ, ਆਪਣੇ ਆਪ 'ਚ ਹੀ ਬਹੁਤ ਵੱਡਾ ਮਾਮਲਾ। ਥੰਮ ਹਿੱਲ ਜਾਂਦੇ ਆ ਜਦੋਂ ਡੀਆਈਜੀ ਲੈਵਲ ਦੀ ਆਪਾਂ ਗੱਲ ਕਰਦੇ ਹਾਂ, ਰਿਸ਼ਵਤ ਦੇ ਮਾਮਲੇ ਸੀਬੀਆਈ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਹੋਵੇ, ਤੇ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ?
ਜੀ।
ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਲਗਾਤਾਰ ਇਹ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਜ਼ੀਰੋ ਟੋਲਰੈਂਸ।
ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁਣ ਦੂਜੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ ਜਾਵੇਗਾ।
ਜਿੱਦਾਂ ਦੀਆਂ ਤਿਆਰੀਆਂ ਵਿੱਢੀਆਂ ਜਾ ਰਹੀਆਂ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਨਾ ਤਾਂ ਸੂਬਾਈ ਪੱਧਰ ਦਾ, ਨਾ ਕੌਮੀ ਪੱਧਰ ਦਾ, ਬਲਕਿ ਕੌਮਾਂਤਰੀ ਪੱਧਰ ਦਾ ਦਿਹਾੜਾ ਬਣਦਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਪਹਿਲਾ ਮੌਕਾ ਹੈ ਜਦੋਂ ਗੈਰ akalidal ਸਰਕਾਰ ਐਡੀ ਪੱਧਰ ਤੇ ਕੋਈ ਧਾਰਮਿਕ ਦਿਹਾੜਾ ਮਨਾਉਣ ਜਾ ਰਹੀ ਹੈ, ਔਰ ਇਹ ਸੁਭਾਗ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਹਿੱਸੇ ਹੈ, ਇਹ ਸੇਵਾ ਉਹਨਾਂ ਦੇ ਹਿੱਸੇ ਆਈ ਹੈ।
ਪਰਾਲੀ ਸਾੜਨ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਸਖਤੀ ਕਰ ਰਿਹਾ, ਪਰ ਕਿਸਾਨ ਕਹਿੰਦੇ ਨੇ ਕਿਤੇ ਨਾ ਕਿਤੇ ਸਾਨੂੰ ਰਾਹਤ ਤਾਂ ਦਿੱਤੀ ਜਾਵੇ।
ਕਿਸਾਨ ਕਿਸ ਤਰ੍ਹਾਂ ਦੀ ਕਸੂਤੀ ਸਥਿਤੀ 'ਚ ਫਸੇ ਹੋਏ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇਸੇ ਤਰੀਕੇ ਨਾਲ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਲੈ ਕੇ, ਜੋ ਕਿ ਰੋਪੜ ਰੇਂਜ ਦੇ ਡੀਆਈਜੀ ਨੇ, ਅੱਜ ਉਹਨਾਂ ਨੂੰ ਸੀਬੀਆਈ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਜਗਤਾਰ ਸਾਹਿਬ, ਬੜੀ ਹੈਰਾਨੀ ਹੁੰਦੀ ਹੈ ਜਦੋਂ ਐਡੇ ਵੱਡੇ ਅਫਸਰ ਜਿਨ੍ਹਾਂ ਉੱਤੇ ਪੰਜਾਬ ਸਰਕਾਰ ਨੂੰ ਮਾਣ ਹੋਵੇ ਤੇ ਕਈ ਵੱਡੇ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹੋਣ, ਤੇ ਉਹ ਅਫਸਰ ਜਦੋਂ ਪੈਸੇ ਲੈਂਦੇ ਫੜੇ ਜਾਂਦੇ ਨੇ ਤਾਂ ਲੋਕਾਂ ਦੇ ਮਨ ਦੇ ਵਿੱਚ ਕੀ ਮੈਸੇਜ ਆਉਂਦਾ ਵੀ ਜੇਕਰ ਸਾਡੇ ਉੱਪਰਲੇ ਰਖਵਾਲੇ ਹੀ ਚੋਰ ਨੇ ਤਾਂ ਅਸੀਂ ਨੀਚੇ ਕੀ ਕਰਾਂਗੇ? ਜੀ।
ਡੀਆਈਜੀ ਹਰਚੰਦ ਭੁੱਲਰ ਦੀ ਜਦੋਂ ਗ੍ਰਿਫਤਾਰੀ ਦੀ ਗੱਲ ਕਰਦੇ ਹਾਂ, ਸੀਬੀਆਈ ਨੇ ਗ੍ਰਿਫਤਾਰੀ ਕੀਤੀ ਹੈ, ਭ੍ਰਿਸ਼ਟਾਚਾਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਔਰ ਇਹ ਵੀ ਕਿਹਾ ਜਾ ਕਿ ਹਰਿਆਣਾ ਚੋਂ ਗ੍ਰਿਫਤਾਰੀ ਹੋਈ ਹੈ। ਚਲੋ ਸਥਿਤੀ ਸਪਸ਼ਟ ਹੋ ਜਾਏਗੀ, ਪਰ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਦਾ ਦੋਸ਼ ਲੱਗਣਾ ਜਾਂ ਸੀਬੀਆਈ ਵੱਲੋਂ ਜਿਸ ਤਰ੍ਹਾਂ ਕਹਿੰਦੇ ਕਿ ਟਰੈਪ ਲਾ ਕੇ ਉਹਨਾਂ ਨੂੰ ਕਾਬੂ ਕੀਤਾ ਗਿਆ, ਆਪਣੇ ਆਪ 'ਚ ਹੀ ਬਹੁਤ ਵੱਡਾ ਮਾਮਲਾ। ਥੰਮ ਹਿੱਲ ਜਾਂਦੇ ਆ ਜਦੋਂ ਡੀਆਈਜੀ ਲੈਵਲ ਦੀ ਆਪਾਂ ਗੱਲ ਕਰਦੇ ਹਾਂ, ਰਿਸ਼ਵਤ ਦੇ ਮਾਮਲੇ ਸੀਬੀਆਈ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਹੋਵੇ, ਤੇ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ?
ਜੀ।
ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਲਗਾਤਾਰ ਇਹ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਜ਼ੀਰੋ ਟੋਲਰੈਂਸ।
ਚਾਹੇ ਪਟਵਾਰੀ ਹੈ, ਚਾਹੇ ਕੋਈ ਮੰਤਰੀ ਹੈ ਤੇ ਸੰਤਰੀ ਹੈ, ਚਾਹੇ ਕੋਈ ਵੱਡਾ ਅਧਿਕਾਰੀ ਹੈ, ਚਾਹੇ ਕੋਈ ਛੋਟਾ ਅਧਿਕਾਰੀ ਹੈ, ਜਿਹੜਾ ਵੀ ਕਾਬੂ ਆ ਗਿਆ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਇੱਕ ਦੋ ਮੰਤਰੀਆਂ ਨੂੰ ਵੀ ਇੱਦਾਂ ਦੇ ਮਾਮਲਿਆਂ 'ਚ ਅਸਤੀਫੇ ਦੇਣੇ ਪਏ। ਤੇ ਹੁਣ ਜਦੋਂ DIG ਦੀ ਗੱਲ ਕਰ ਰਹੇ ਹਾਂ ਆਪਾਂ ਹਰਚਰਨ ਭੁੱਲਰ ਦੀ, ਤਾਂ ਆਪਣੇ ਆਪ 'ਚ ਪ੍ਰਸ਼ਾਸਨ ਜਿਹੜਾ ਹੈਗਾ ਵੱਡੀ ਪੱਧਰ 'ਤੇ ਇੱਕ ਵੱਡਾ ਝਟਕਾ ਨਜ਼ਰ ਆ ਰਿਹਾ। ਜੇ DIG level ਦੇ ਪੱਧਰ 'ਤੇ ਇੱਦਾਂ ਦੀ ਗੱਲ ਹੋਏਗੀ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਸਿਸਟਮ 'ਚ ਕਿਹੋ ਜਿਹਾ ਵਰਤਾਰਾ ਹੋਏਗਾ। ਹਾਲਾਂਕਿ ਅਜੇ ਡਿਟੇਲ ਸਾਹਮਣੇ ਆਉਣੀ ਬਾਕੀ ਹੈ, ਜੋ ਸੋਸ਼ਲ ਮੀਡੀਆ ਜਾਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜੋ ਮੁੱਢਲੇ ਫਲੈਸ਼ ਆ ਰਹੀ ਹੈ ਉਹਦੇ ਮੁਤਾਬਕ ਕਿ 5 ਲੱਖ ਰੁਪਏ ਕੋਈ ਕਹਿੰਦਾ ਜੀ ਪ੍ਰਤੀ ਮਹੀਨਾ ਕਿਸੇ ਕੋਲੋਂ ਲਿਆ ਜਾਂਦਾ ਸੀ, ਕਿਸੇ ਕਾਰੋਬਾਰੀ ਤੋਂ ਲੈਂਦੇ ਸੀ, ਕਿਹਨਾਂ ਤੋਂ ਲੈਂਦੇ ਸੀ, ਇਹ ਤਾਂ ਵਿਸਤਾਰ ਸਾਹਮਣੇ ਆਏਗੀ ਗੱਲ। CBI ਆਪਣੇ ਤੌਰ 'ਤੇ ਹੀ ਇਹਦੇ ਬਾਰੇ ਉਚੇਚੇ ਤੌਰ 'ਤੇ ਜਾਣਕਾਰੀ ਦੇਗੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਿਹੜੀ ਮੁੱਢਲੀ ਜਾਣਕਾਰੀ ਹੈ ਉਹ ਦਰੁਸਤ ਹੈ ਕਿ DIG Harcharan Bhullar ਜਿਹੜਾ CBI ਨੇ ਗ੍ਰਿਫਤਾਰ ਕਰ ਲਿਆ, ਉਹ ਵੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ। ਔਰ ਇਹਦੇ ਨਾਲ ਇੱਕ ਤਰ੍ਹਾਂ ਪ੍ਰਸ਼ਾਸਨ ਦੇ ਅੰਦਰ ਖਲਬਲੀ ਜਿਹੀ ਮੱਚਣ ਦੀ ਗੱਲ ਕਹੀ ਜਾ ਸਕਦੀ, ਕੋਈ ਛੋਟੀ ਗੱਲ ਨਹੀਂ। ਇੱਕ ਬਹੁਤ ਵੱਡਾ ਸਿਰੇ ਦਾ ਅਧਿਕਾਰੀ ਔਰ ਇੱਕ ਤਰ੍ਹਾਂ ਦਾ ਬੜਾ ਮਜ਼ਬੂਤ ਪੁਲਿਸ ਪਿਛੋਕੜ ਵਾਲਾ ਅਧਿਕਾਰੀ ਹੋਵੇ, ਜਿਹਦਾ ਪਰਿਵਾਰਕ ਵੀ ਪੁਲਿਸ ਦੇ ਉੱਚੇ ਅਹੁਦਿਆਂ ਨਾਲ ਸੰਬੰਧ ਰੱਖਦਾ ਹੋਵੇ, ਤੇ ਉਸ ਅਧਿਕਾਰੀ 'ਤੇ ਇੱਦਾਂ ਦਾ ਛਾਪਾ ਪੈ ਜੇ ਤੇ ਇੱਦਾਂ ਦੇ ਦੋਸ਼ ਲੱਗਣ, ਗ੍ਰਿਫਤਾਰੀ ਹੋ ਜੇ, ਤਾਂ ਇੱਕ ਤਰ੍ਹਾਂ ਦਾ ਜਿੱਦਾਂ ਮੈਂ ਕਿਹਾ ਕਿ ਕਿਸੇ ਮਕਾਨ ਦੇ ਕਹਿ ਲਓ, ਕਿਸੇ ਇਮਾਰਤ ਦੇ ਕਹਿ ਲਓ, ਥੰਮ ਜੇ ਹਿੱਲ ਜਾਂਦੇ, ਨੀਂਹ ਹਿੱਲ ਜਾਂਦੀ ਹੈ। ਕਿ ਆਖਰ ਤੁਸੀਂ ਫਿਰ ਭਰੋਸਾ ਕਿਹੜੀ ਗੱਲ 'ਤੇ ਕਰੋਗੇ, ਕਿਸ 'ਤੇ ਭਰੋਸਾ ਕਰੋਗੇ? ਹੁਣ ਜਿੱਥੋਂ ਤੱਕ ਸਵਾਲ ਹੈ ਸਰਕਾਰ ਦਾ, ਸਰਕਾਰ ਵੱਲੋਂ ਜਿਹੜੇ ਮੁੱਢਲੇ ਤੌਰ 'ਤੇ ਕਮੈਂਟਸ ਆਏ ਹੈ, ਸਾਫ਼ ਤੌਰ 'ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਵੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਵੀ ਵੱਡਾ ਅਧਿਕਾਰੀ ਹੋਵੇ, ਬੇਸ਼ੱਕ CBI ਨੇ ਕਾਰਵਾਈ ਕੀਤੀ ਹੈ, ਕਹਿੰਦੇ ਜਦੋਂ ਤੱਕ ਸਾਨੂੰ ਜਾਣਕਾਰੀ ਆਏਗੀ, ਅਜੇ ਤੱਕ ਡਿਟੇਲਸ ਨਹੀਂ ਕਹਿੰਦੇ CBI ਨੇ ਸਾਂਝੀਆਂ ਕੀਤੀਆਂ ਸੂਬਾ ਸਰਕਾਰ ਨਾਲ, ਪਰ ਸੂਬਾ ਸਰਕਾਰ ਨਾਲ ਜਿਹੜੀ ਵੀ ਜਾਣਕਾਰੀ ਆਏਗੀ ਉਹਦੇ ਮੁਤਾਬਕ ਕਹਿੰਦੇ ਪੰਜਾਬ ਸਰਕਾਰ ਵੀ DIG Bhullar ਦੇ ਖਿਲਾਫ ਕਾਰਵਾਈ ਕਰੇਗੀ।
ਜੀ,
ਸੋ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਨੇ ਵੀ ਇਸ ਗੱਲ ਦਾ ਸੰਕੇਤ ਦਿੱਤਾ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ CBI ਨੇ ਕਾਰਵਾਈ ਕੀਤੀ ਹੈ, ਚਾਹੇ ਕਿਸੇ ਹੋਰ ਨੇ ਕੀਤੀ ਹੈ, ਜਿਹੜੇ ਤੱਥ ਆ ਉਹਨਾਂ ਤੱਥਾਂ ਦੇ ਆਧਾਰ 'ਤੇ ਚਾਹੇ DIG Bhullar ਹੈ ਜਾਂ ਕੋਈ ਹੋਰ ਅਧਿਕਾਰੀ ਹੈ, ਬਖਸ਼ਿਆ ਨਹੀਂ ਜਾਏਗਾ। ਹੁਣ ਇਹ ਮਾਮਲਾ ਇੰਨਾ ਵੱਡਾ ਹੈ, ਕਿਧਰੇ ਵੀ ਸਪੈਕੂਲੇਸ਼ਨ ਲੱਗ ਰਹੀਆਂ ਕਿ ਦੇਖੋ ਇਸ ਮਾਮਲੇ 'ਚ ਹੋ ਸਕਦਾ ਹੈ ਕਿ ਕੁਝ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ।
ਕਿਉਂਕਿ ਡੀਆਈਜੀ ਤਾਂ ਆਪਣੇ ਆਪ 'ਚ ਇੱਕ ਪੁਲਿਸ ਦਾ ਪ੍ਰਸ਼ਾਸਨ ਹੀ ਹੁੰਦਾ ਨਾ, ਵੱਡੀ ਪੱਧਰ 'ਤੇ ਪ੍ਰਸ਼ਾਸਨ ਹੈ। ਉੱਪਰਲੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਦੇ ਦੋ ਤਿੰਨ ਡੰਬੇ ਉੱਪਰ ਰਹਿ ਜਾਂਦੇ ਆ, ਇਹ ਤੋਂ ਵੱਡੇ ਉੱਪਰ ਕੋਈ ਖਾਸ ਗੱਲ ਰਹਿ ਨਹੀਂ ਜਾਂਦੀ। ਉਸ ਪੱਧਰ 'ਤੇ ਜੇ ਇਹੋ ਜਿਹਾ ਵਰਤਾਰਾ ਹੋਵੇ ਜਾਂ ਗੱਲ ਸਾਹਮਣੇ ਆਵੇ, ਜਿੱਦਾਂ ਕਿਹਾ ਕਿ ਆਮ ਲੋਕਾਂ ਦਾ ਚਰਚਾ ਉਸ ਮਾਮਲੇ 'ਚ ਹੋਣੀ ਹੋਣੀ ਹੈ, ਪ੍ਰਸ਼ਾਸਨ ਜਿਹੜਾ ਹੈਗਾ ਉਹ ਵੀ ਅੱਜ ਮੂੰਹ 'ਚ ਉਂਗਲਾਂ ਪਾਉਣ ਲਈ ਮਜਬੂਰ ਹੋ ਗਿਆ ਹੋਵੇਗਾ ਕਿ ਇਹ ਕੀ ਹੋ ਗਿਆ। ਇੱਕ ਇਹ ਵੀ ਗੱਲ ਹੈ ਕਿ ਜਿੱਦਾਂ ਮੁੱਖ ਮੰਤਰੀ bhagwantmann ਲਗਾਤਾਰ ਭ੍ਰਿਸ਼ਟਾਚਾਰ ਵਿਰੁੱਧ ਲੜਾਈ ਦੀ ਗੱਲ ਕਰਦੇ ਆ, ਜਿੱਦਾਂ ਨਸ਼ਿਆਂ ਵਿਰੁੱਧ ਲੜਾਈ ਦਾ ਯੁੱਧ ਦੀ ਗੱਲ ਕਰ ਰਹੇ ਆ, ਇੱਦਾਂ ਹੀ ਭ੍ਰਿਸ਼ਟਾਚਾਰ ਦੇ ਮਾਮਲੇ 'ਤੇ ਵੀ। ਪਰ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਿਸਟਮ 'ਚ ਕਿਸ ਕਿਸ ਪੱਧਰ ਉੱਤੇ ਭ੍ਰਿਸ਼ਟਾਚਾਰ ਫੈਲਿਆ ਵਾ। ਹਾਲਾਂਕਿ ਜਾਣਕਾਰੀਆਂ ਸਾਹਮਣੇ ਆਉਣੀਆਂ, ਪਰ ਜੋ ਸੀਬੀਆਈ ਦੀ ਜਾਣਕਾਰੀ ਆਈ ਹੈ ਉਹਦੇ ਮੁਤਾਬਕ ਤਾਂ ਇਹੀ ਆਇਆ ਸਾਹਮਣੇ ਕਿ ਰਿਸ਼ਵਤ ਦਾ ਮਾਮਲਾ ਹੋਵੇ, ਡੀਆਈਜੀ ਪੱਧਰ ਦਾ ਮਾਮਲਾ ਹੋਵੇ, ਤਾਂ ਫਿਰ ਜਿਹੜੇ ਦੂਜੇ ਅਧਿਕਾਰੀ ਹੈ, ਆਖਿਰ ਸਿਸਟਮ 'ਤੇ ਸਵਾਲ ਇਸ ਕਰਕੇ ਉੱਠਣਾ ਬਣਦਾ।
ਜੀ
ਦੇਖੋ, ਵੱਡਾ ਮਾਮਲਾ ਇਸ ਕਰਕੇ ਵੀ ਹੈ, ਕਈ ਵਾਰੀ ਪੋਲੀਟੀਕਲ ਤੌਰ 'ਤੇ ਸਰਕਾਰਾਂ ਦੀ ਕਮਿਟਮੈਂਟ ਹੁੰਦੀ ਹੈ ਲੋਕਾਂ ਨਾਲ, ਆਪਣੇ ਜਿਹਨੇ ਵੋਟਾਂ ਪਾਈਆਂ ਹੁੰਦੀਆਂ ਉਹਨਾਂ ਨਾਲ ਦਾਅਵੇ ਹੁੰਦੇ ਆ, ਵਾਅਦੇ ਹੁੰਦੇ ਆ, ਜਿੱਦਾਂ ਨਸ਼ਿਆਂ ਵਿਰੁੱਧ ਲੜਾਈ ਦੀ ਗੱਲ ਹੈ। ਹੁਣ ਉਸ ਬਾਰੇ ਵੀ ਆਏ ਦਿਨ ਕੋਈ ਨਾ ਕੋਈ ਖੇਪ ਫੜੀ ਜਾ ਰਹੀ ਹੈ, ਵੱਡੇ ਨਸ਼ਾ ਤਸਕਰ ਉਹਨਾਂ ਖਿਲਾਫ ਕਾਰਵਾਈ ਹੋ ਰਹੀ ਹੈ, ਘਰ ਢਾਏ ਜਾ ਰਹੇ ਹੈ, ਬਹੁਤ ਕੁਝ ਹੋ ਰਿਹਾ। ਇਹਦੇ ਬਾਵਜੂਦ ਵੀ ਨਸ਼ਾ ਪੰਜਾਬ 'ਚ ਰੁਕਣ ਦਾ ਨਾਂ ਨਹੀਂ ਲੈ ਰਿਹਾ, ਹੁਣ ਵੀ ਨਸ਼ਾ ਨਾਲ ਲੋਕ ਮਰ ਰਹੇ ਆ। ਇੱਦਾਂ ਹੀ ਭ੍ਰਿਸ਼ਟਾਚਾਰ ਦੇ ਮੁੱਦੇ 'ਤੇ ਵੀ ਆਪਾਂ ਗੱਲ ਕਰੀਏ, ਦੇਖੋ ਸਰਕਾਰ ਦੀ ਪ੍ਰਤੀਬੱਧਤਾ ਹੋਏਗੀ ਬਿਲਕੁਲ, ਜਿਹੜਾ ਹੈਗਾ ਮੁੱਖ ਮੰਤਰੀ bhagwantmann ਇਹ ਕਹਿੰਦੇ ਆ ਅਸੀਂ ਭ੍ਰਿਸ਼ਟਾਚਾਰ ਨਾਲ ਬਿਲਕੁਲ ਜ਼ੀਰੋ ਟੋਲਰੈਂਸ, ਕੋਈ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪੋਲੀਟੀਕਲ ਤੌਰ 'ਤੇ ਉਹਨਾਂ ਦੀ ਕਮਿਟਮੈਂਟ ਹੋ ਸਕਦੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦਾ ਉਹੀ ਹੈ ਜਿਹੜਾ 15 ਸਾਲ ਵੀ ਪਹਿਲਾਂ ਹੋਈ ਸੀ, 10 ਸਾਲ ਵੀ ਪਹਿਲਾਂ ਹੋਈ ਸੀ, 8-7 ਸਾਲ ਪਹਿਲਾਂ ਜਿਹਨੇ ਪਿਛਲੀਆਂ ਸਰਕਾਰਾਂ akalidal ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਹੰਢਾਈਆਂ, congress ਦੀਆਂ ਸਰਕਾਰਾਂ ਹੰਢਾਈਆਂ। ਸੋ ਲੰਬੇ ਸਮੇਂ ਦੇ ਚੱਲਦਿਆਂ ਕੀ ਜਿਹੜਾ ਹੈਗਾ ਹੁਣ ਕੋਈ ਅਜਿਹਾ ਆਪਾਂ ਕਹਿ ਸਕਦੇ ਹਾਂ ਕੋਈ ਵਰਤਾਰਾ ਵਾਪਰ ਗਿਆ, ਇਹੋ ਜਿਹਾ ਕੋਈ ਜੰਤਰ ਮੰਤਰ ਹੋ ਗਿਆ ਕਿ ਸਾਰਾ ਸਿਸਟਮ ਹੀ ਪਾਕ ਪਵਿੱਤਰ ਹੋ ਗਿਆ। ਡੀਆਈਜੀ ਭੁੱਲਰ ਦੇ ਇਸ ਮਾਮਲੇ ਦੇ ਸਾਹਮਣੇ ਆਉਣ ਨਾਲ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਅਜੇ ਵੀ ਬਹੁਤ ਕੁਝ ਕਰਨ ਦੀ ਲੋੜ ਹੈ।
ਜੀ
ਹਾਲਾਂਕਿ ਡੀਆਈਜੀ ਭੁੱਲਰ ਵੱਲੋਂ ਇਹ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ, ਉਹਨਾਂ ਵੱਲੋਂ ਕੋਈ ਬਿਆਨ ਵੀ ਨਹੀਂ ਆਇਆ ਕਿ ਕੀ ਕਿਸੇ ਭਾਵਨਾ ਅਧੀਨ ਉਹਨਾਂ 'ਤੇ ਕਾਰਵਾਈ ਕੀਤੀ ਗਈ ਹੈ, ਇਹਦੇ 'ਚ ਕੀ ਸੱਚਾਈ ਹੈ। ਉਹ ਪਹਿਲੂ ਵੀ ਸਾਹਮਣੇ ਆਏਗਾ ਤੇ ਨਾਲ ਸਥਿਤੀ ਸਪਸ਼ਟ ਹੋਏਗੀ।
ਹਾਲਾਂ ਤੱਕ ਜਿਹੜੀ ਸੀਬੀਆਈ ਦਾ ਪੱਖ ਹੈ ਜਾਂ ਜੋ ਸੀਬੀਆਈ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਟੋਟਿਆਂ ਦੇ ਰੂਪ ਵਿੱਚ, ਉਹੀ ਸਾਹਮਣੇ ਆ ਰਹੀ ਹੈ ਕਿ ਵੱਡੀ ਕਾਰਵਾਈ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਜੋ ਸੀਬੀਆਈ ਨੇ ਇੱਕ ਟਰੈਪ ਲਗਾ ਕੇ ਛਾਪੇਮਾਰੀ ਕੀਤੀ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁਣ ਦੂਜੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ modi ਨੂੰ ਮਿਲਿਆ ਜਾਵੇਗਾ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮਿਲਿਆ ਜਾਵੇਗਾ, ਕਿਉਂਕਿ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਸਭ ਨੂੰ ਬੁਲਾਇਆ ਜਾਵੇਗਾ ਜੀ ਪੰਜਾਬ ਦੇ ਵਿੱਚ।
ਮੁੱਖ ਮੰਤਰੀ ਭਗਵੰਤ ਮਾਨ ਦੇਖੋ ਲਗਾਤਾਰ ਜਦੋਂ ਆਪਾਂ ਗੱਲ ਕਰਦੇ ਹਾਂ, ਅਨੰਦਪੁਰ ਸਾਹਿਬ 'ਚ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ। ਜਿੱਦਾਂ ਦੀਆਂ ਤਿਆਰੀਆਂ ਵਿੱਢੀਆਂ ਜਾ ਰਹੀਆਂ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਨਾ ਤਾਂ ਸੂਬਾਈ ਪੱਧਰ ਦਾ, ਨਾ ਕੌਮੀ ਪੱਧਰ ਦਾ, ਬਲਕਿ ਕੌਮਾਂਤਰੀ ਪੱਧਰ ਦਾ ਦਿਹਾੜਾ ਬਣਦਾ ਜਾ ਰਿਹਾ। ਜਿਹੜੀ ਤਾਜ਼ਾ ਜਾਣਕਾਰੀ ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਦੇਖੋ ਪੰਜਾਬ ਦੇ ਵੱਖ ਵੱਖ ਕੈਬਨਿਟ ਮੰਤਰੀਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਕੋਈ ਬੰਗਾਲ ਜਾ ਰਿਹਾ, ਕੋਈ ਮਹਾਰਾਸ਼ਟਰ ਜਾ ਰਿਹਾ, ਕੋਈ ਕਰਨਾਟਕ ਜਾ ਰਿਹਾ। ਵੱਖ ਵੱਖ ਥਾਵਾਂ 'ਤੇ ਜਾ ਕੇ ਬੜੀ ਨਿਮਰਤਾ ਦੇ ਨਾਲ ਉੱਥੋਂ ਦੇ ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਆ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹਾਦਤ ਦਿਹਾੜਾ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ, ਤੁਸੀਂ ਆਓ, ਤੁਹਾਡੇ ਆਉਣ ਦੇ ਨਾਲ ਸਾਨੂੰ ਵੀ ਚੰਗਾ ਲੱਗੇਗਾ ਤੇ ਤੁਸੀਂ ਵੀ ਆਪਣੇ ਆਪ ਨੂੰ ਧੰਨ ਭਾਗਾ ਸਮਝੋਗੇ ਕਿ ਐਡੇ ਪਵਿੱਤਰ ਦਿਹਾੜੇ 'ਤੇ ਸ਼ਮੂਲੀਅਤ ਕਰ ਰਹੇ ਹੋ। ਅਸਲ 'ਚ ਦੇਖਿਆ ਜਾਵੇ ਤਾਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350 ਸਾਲਾ ਸ਼ਹਾਦਤ ਦਿਹਾੜਾ ਉਹ ਕੌਮੀ ਪੱਧਰ 'ਤੇ ਵੀ ਬਹੁਤ ਵੱਡਾ ਸਥਾਨ ਰੱਖਦਾ ਕਿ ਜਿਸ ਕਦਰ ਉਹਨਾਂ ਨੇ ਕੁਰਬਾਨੀ ਦਿੱਤੀ ਮਾਨਵਤਾ ਦੇ ਹਿੱਤਾਂ ਦੀ ਖਾਤਰ, ਮਾਨਵਤਾ ਦੀ ਖਾਤਰ, ਉਹ ਤਾਂ ਕੌਮਾਂਤਰੀ ਪੱਧਰ ਦੀ ਕੁਰਬਾਨੀ ਹੈ। ਸੋ ਉਸ ਦੇ ਚੱਲਦਿਆਂ ਪੂਰੇ ਮੁਲਕ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਦਿਹਾੜੇ ਨੂੰ ਲੈ ਕੇ ਵੱਡੀ ਪੱਧਰ 'ਤੇ ਥਾਂ ਥਾਂ 'ਤੇ ਇੱਕ ਸ਼ਰਧਾ ਦੀ ਭਾਵਨਾ ਦੇ ਨਾਲ ਸਮਾਗਮ ਕੀਤੇ ਜਾ ਰਹੇ ਹੈ। ਚਾਹੇ ਕੇਂਦਰ ਦੀ ਗੱਲ ਕਰ ਲਈਏ, ਚਾਹੇ ਸੂਬਿਆਂ ਦੀ ਗੱਲ ਕਰ ਲਈਏ, ਚਾਹੇ ਧਾਰਮਿਕ ਸੰਸਥਾਵਾਂ ਦੀ ਗੱਲ ਕਰ ਲਈਏ। ਇਹ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਦੇਖੋ ਇਹ ਕੋਈ ਕੁਦਰਤ ਦਾ ਵਰਤਾਰਾ ਕਹਿ ਲਓ, ਪੰਜਾਬ ਦੇ ਵਿੱਚ ਪਹਿਲਾ ਮੌਕਾ ਹੈ ਜਦੋਂ ਗੈਰ akalidal ਸਰਕਾਰ ਐਡੀ ਪੱਧਰ ਤੇ ਕੋਈ ਧਾਰਮਿਕ ਦਿਹਾੜਾ ਮਨਾਉਣ ਜਾ ਰਹੀ ਹੈ ਔਰ ਇਹ ਸੁਭਾਗ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਹਿੱਸੇ ਹੈ, ਇਹ ਸੇਵਾ ਉਹਨਾਂ ਦੇ ਹਿੱਸੇ ਆਈ ਹੈ। ਜਿੱਦਾਂ ਦੇ ਵੱਡੇ ਪ੍ਰੋਗਰਾਮ ਉਲੀਕੇ ਜਾ ਰਹੇ ਆ, ਦੇਖੋ ਇਹ ਵੀ ਪਹਿਲੀ ਵਾਰ ਹੋ ਰਿਹਾ ਹੈ ਕਿ ਅਨੰਦਪੁਰ ਸਾਹਿਬ ਦੇ ਵਿੱਚ ਹੀ ਜਿਹੜੀ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ। ਅੱਜ ਤੱਕ ਆਪਾਂ ਵੀ ਜਰਨਲਿਸਟ ਹੈਗੇ ਹਾਂ, ਕਦੇ ਨਹੀਂ ਸੁਣਿਆ ਸੀ ਕਿ ਚੰਡੀਗੜ੍ਹ ਪੰਜਾਬ ਵਿਧਾਨ ਸਭਾ ਤੋਂ ਬਾਹਰ ਕੋਈ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਹੋਵੇ।
ਉੱਥੇ ਸੈਸ਼ਨ ਬੁਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਵੱਡੇ ਸਮਾਗਮ ਜਿਹੜੇ ਨਗਰ ਕੀਰਤਨ ਕੀਤੇ ਜਾ ਰਹੇ ਹੈ, ਪੰਜਾਬ 'ਚ ਥਾਂ ਥਾਂ ਤੇ ਸੈਮੀਨਾਰਾਂ ਦੀ ਗੱਲ ਕੀਤੀ ਜਾ ਰਹੀ ਹੈ, ਗੋਸ਼ਟੀਆਂ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜੇ ਧਾਰਮਿਕ ਆਗੂ ਹੈ, ਕੁਝ ਦਿਨ ਪਹਿਲਾਂ ਮੁੱਖ ਮੰਤਰੀ bhagwantmann ਨੇ ਆਪਣੇ ਨਿਵਾਸ ਸਥਾਨ ਤੇ ਵੱਖ-ਵੱਖ ਧਾਰਮਿਕ ਆਗੂਆਂ ਨੂੰ ਬੁਲਾ ਕੇ ਉਹਨਾਂ ਦੀ ਰਾਏ ਲਈ ਹੈ ਕਿ ਦੱਸੋ ਆਪਾਂ ਕਿਸ ਤਰ੍ਹਾਂ ਸਮਾਗਮ ਮਨਾਉਣੇ ਆ, ਕਿੱਦਾਂ ਦੀ ਸ਼ਮੂਲੀਅਤ ਹੋਣੀ ਹੈ। ਜਾਣੀ ਕਿ ਬਹੁਤ ਹੀ ਵੱਡਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਜਿਹਦਾ ਸੁਭਾਗ ਜਿਹੜਾ ਮੁੱਖ ਮੰਤਰੀ bhagwantmann ਨੂੰ, ਹਾਲਾਂਕਿ ਜਿਹੜੇ ਪਿੱਛੇ ਕਿਤੇ ਧਾਰਮਿਕ ਵੱਡੇ ਸਮਾਗਮ ਆਉਂਦੇ ਰਹੇ ਆ, ਆਮ ਤੌਰ ਤੇ ਸ਼੍ਰੋਮਣੀ akalidal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਕੇ ਮਨਾਉਂਦੇ ਰਹੇ ਹੈ। ਇਹ ਪਹਿਲਾ ਮੌਕਾ ਹੈ ਕਿ ਪੰਜਾਬ ਸਰਕਾਰ ਆਪਣੇ ਆਪ ਨੂੰ ਸੁਭਾਗਾ ਸਮਝ ਰਹੀ ਹੈ, ਖੁਸ਼ਕਿਸਮਤ ਸਮਝ ਰਹੀ ਹੈ ਕਿ ਐਡਾ ਵੱਡਾ ਧਾਰਮਿਕ ਦਿਹਾੜਾ ਉਹਨਾਂ ਦੇ ਹੁੰਦਿਆਂ ਆ ਰਿਹਾ ਔਰ ਉਹ ਮਨਾ ਰਹੇ। ਜਿਸ ਤਰ੍ਹਾਂ ਦੀਆਂ ਤਿਆਰੀਆਂ ਆਰੰਭੀਆਂ ਜਾ ਰਹੀਆਂ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਮੁੱਖ ਮੰਤਰੀ ਆਪ ਸੱਦਾ ਪੱਤਰ ਦੇਣ ਜਾ ਰਿਹਾ ਹੈ, ਮੁੱਖ ਮੰਤਰੀਆਂ ਨੂੰ ਸੱਦੇ ਦਿੱਤੇ ਜਾ ਰਹੇ ਹੈ, ਧਾਰਮਿਕ ਆਗੂਆਂ ਨੂੰ ਸੱਦੇ ਦਿੱਤੇ ਜਾ ਰਹੇ ਹੈ, ਕੌਮਾਂਤਰੀ ਪੱਧਰ ਤੇ ਜਿਹੜਾ ਭਾਈਚਾਰਾ ਹੈ ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਜੇ ਦੇਖਿਆ ਜਾਵੇ ਜਿਹੜੇ ਆਉਣ ਵਾਲੇ ਦਿਨ ਹੈ, ਤਾਂ ਅਨੰਦਪੁਰ ਸਾਹਿਬ ਦਾ ਜਿਹੜਾ ਸੁਨੇਹਾ, ਮਾਨਵਤਾ ਦਾ ਸੁਨੇਹਾ, ਲੱਗਦਾ ਕਿ ਪੰਜਾਬ ਤਾਂ ਹੈ ਹੀ ਹੈ, ਸਮੁੱਚਾ ਦੇਸ਼ ਵੀ ਅਨੰਦਪੁਰ ਸਾਹਿਬ ਦੇ ਰੰਗ 'ਚ, ਉਸ ਭਾਵਨਾ 'ਚ, ਉਸ ਸੁਨੇਹੇ 'ਚ ਰੰਗਿਆ ਜਾਏਗਾ। ਸਰਕਾਰ ਤਾਂ ਇਹ ਉਪਰਾਲੇ ਕਰ ਹੀ ਰਹੀ ਹੈ ਵੱਡੀ ਪੱਧਰ ਤੇ। ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਲਾਜ਼ਮੀ ਜ਼ਿਕਰ ਕਰਨਾ ਚਾਹਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੱਡੇ ਸਮਾਗਮ ਉਲੀਕ ਰਹੀ ਹੈ। ਇੱਕ ਜ਼ਿੰਮੇਵਾਰੀ ਬਣਦੀ ਹੈ ਐਸਜੀਪੀਸੀ ਦਾ। ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵੀ ਆਪਣੇ ਤੌਰ ਤੇ ਵੱਡੇ ਪ੍ਰੋਗਰਾਮ ਉਲੀਕ ਰਹੀ ਹੈ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਉਲੀਕ ਰਹੀਆਂ। ਸੋ ਸਮੁੱਚਾ ਪੰਜਾਬ ਹੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜਿਹੜਾ ਮਾਨਵਤਾ ਦਾ ਸੁਨੇਹਾ ਹੈ, ਮਾਨਵਤਾ ਦੇ ਅਧਿਕਾਰਾਂ ਦੀ ਰਾਖੀ ਦਾ ਸੁਨੇਹਾ ਹੈ, ਸਮੁੱਚਾ ਪੰਜਾਬ ਇਸ ਵੇਲੇ ਪੱਬਾਂ ਭਾਰ ਹੈ ਆਪਣੇ ਗੁਰੂ ਦਾ ਸੁਨੇਹਾ ਦੁਨੀਆ 'ਚ ਦੇਣ ਦੇ ਲਈ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਮੰਡੀਆਂ ਦੇ ਵਿੱਚ ਝੋਨੇ ਨੂੰ ਲੈ ਕੇ, ਜਿੱਥੇ ਕਿਸਾਨ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਪਹੁੰਚ ਰਹੇ ਨੇ, ਪਰ ਪਰਾਲੀ ਸਾੜਨ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਸਖਤੀ ਕਰ ਰਿਹਾ, ਪਰ ਕਿਸਾਨ ਕਹਿੰਦੇ ਨੇ ਕਿਤੇ ਨਾ ਕਿਤੇ ਸਾਨੂੰ ਰਾਹਤ ਤਾਂ ਦਿੱਤੀ ਜਾਵੇ, ਜੇ ਪਰਾਲੀ ਨਹੀਂ ਸਾੜਾਂਗੇ ਤਾਂ ਕੋਈ ਹੋਰ ਬਦਲ ਸਾਨੂੰ ਦੱਸਿਆ ਜਾਵੇ ਤਾਂ ਜੋ ਅਸੀਂ ਪਰਾਲੀ ਨਾ ਸਾੜੀਏ। ਜੀ।
ਦੇਖੋ, ਕਿਸਾਨਾਂ ਲਈ ਵੱਡੀ ਪਰੇਸ਼ਾਨੀ ਦੀ ਗੱਲ ਹੈ। ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਕਿ ਦੀਵਾਲੀ ਦਾ ਤਿਉਹਾਰ ਹੈ, ਪੂਰਾ ਹਿੰਦੁਸਤਾਨ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਜੇ ਆਪਾਂ ਹੋਰ ਗੱਲ ਨਾ ਵੀ ਕਰੀਏ ਤਾਂ ਸੁਪਰੀਮ ਕੋਰਟ ਨੇ ਵੀ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਦਿੱਲੀ ਵਾਸੀਆਂ ਨੂੰ ਇੱਕ ਛੋਟ ਦਿੱਤੀ ਹੈ ਕਿ ਤੁਸੀਂ ਗ੍ਰੀਨ ਦੀਵਾਲੀ ਮਨਾ ਸਕਦੇ ਹੋ।
ਜੀ।
ਹੁਣ ਗ੍ਰੀਨ ਦੀਵਾਲੀ ਮਨਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਯਾਨੀ ਕੋਈ ਰਾਹ ਤਾਂ ਲੱਭਿਆ ਗਿਆ ਨਾ।
ਕਿਸਾਨਾਂ ਲਈ ਨਹੀਂ ਕੋਈ ਰਾਹ ਲੱਭਿਆ ਜਾ ਸਕਦਾ। ਕਿਸਾਨਾਂ ਲਈ ਕੇਵਲ ਜਿੱਦਾਂ ਪ੍ਰਸ਼ਾਸਨ ਗੱਲ ਕਰਦੇ ਆ, ਅਦਾਲਤਾਂ ਗੱਲ ਕਰਦੀਆਂ, ਕਿਸਾਨ ਤਾਂ ਆਪ ਕਹਿੰਦੇ ਆ ਕਿ ਸਾਡੇ ਲਈ ਤਾਂ ਪ੍ਰਦੂਸ਼ਣ ਸਭ ਤੋਂ ਪਹਿਲਾਂ ਤਾਂ ਪ੍ਰਦੂਸ਼ਣ ਉਹਨਾਂ ਦੇ ਪਰਿਵਾਰ ਨੂੰ ਆਏਗਾ, ਉਹਨਾਂ ਦੇ ਪਿੰਡ ਨੂੰ ਆਏਗਾ, ਉਹਨਾਂ ਦੇ ਕਸਬੇ ਨੂੰ ਆਏਗਾ, ਉਸ ਸੂਬੇ ਨੂੰ ਆਏਗਾ, ਉਹ ਤੋਂ ਬਾਅਦ ਜਾਏਗਾ ਜੇ ਬਾਹਰ ਜਾਏਗਾ। ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇੱਦਾਂ ਦਾ ਕੋਈ ਪ੍ਰਦੂਸ਼ਣ ਦਾ ਗੋਲਾ ਦਾਗਿਆ ਜਾ ਰਿਹਾ ਜਿਹੜਾ ਪੰਜਾਬ ਤਾਂ ਡਿੱਗੇਗਾ ਨਹੀਂ, ਬਾਹਰ ਜਾ ਕੇ ਡਿੱਗੇਗਾ, ਦਿੱਲੀ ਜਾ ਕੇ ਡਿੱਗੇਗਾ ਜਾਂ ਦੂਜੇ ਸੂਬਿਆਂ ਜਾ ਕੇ ਡਿੱਗੇਗਾ। ਸੋ ਮੈਂ ਅੱਜ ਸੁਣ ਰਿਹਾ ਸੀਗਾ ਜਿਹੜੇ ਵੱਡੇ ਕੱਦਾਵਰ ਕਿਸਾਨ ਆਗੂ ਹੈ ਜੋਗਿੰਦਰ ਸਿੰਘ ਉਗਰਾਹਾਂ, ਉਹ ਇਹ ਗੱਲ ਕਹਿ ਰਿਹਾ ਕਿ ਅਸੀਂ ਤਾਂ ਖੁਦ ਨਹੀਂ ਚਾਹੁੰਦੇ ਕਿ ਪਰਾਲੀ ਨੂੰ ਅੱਗਾਂ ਲੱਗੀਆਂ ਜਾਣ, ਪਰ ਕੋਈ ਨਾ ਕੋਈ ਰਾਹਤ, ਕੋਈ ਹੱਲ ਤਾਂ ਲੱਭੀ ਜਾਵੇ। ਕਿਸਾਨ ਕਿਸ ਤਰ੍ਹਾਂ ਦੀ ਕਸੂਤੀ ਸਥਿਤੀ 'ਚ ਫਸੇ ਹੋਏ ਹੈ। ਜਾਣੀ ਜਦੋਂ ਗ੍ਰੀਨ ਦੀਵਾਲੀ ਦੀ ਗੱਲ ਕੀਤੀ ਗਈ ਹੈ ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਜਿਹੜੇ ਪਹਿਲਾਂ ਪਟਾਕੇ ਬਣਾਏ ਗਏ ਹੋਣਗੇ, ਇਹ ਤਾਂ ਹੈ ਨਹੀਂ ਕਿ ਉਹ ਪਟਾਕੇ ਜਿਹੜੇ ਹੈਗੇ ਜ਼ਬਤ ਹੋ ਗਏ ਹੈ। ਹੁਣ ਗ੍ਰੀਨ ਦੀਵਾਲੀ ਦੇ ਹੁੰਦਿਆਂ ਕਿੰਨੀ ਕੁ ਗ੍ਰੀਨ ਦੀਵਾਲੀ ਮਨਾਈ ਜਾਏਗੀ, ਕਿੰਨੇ ਕੁ ਪਟਾਕੇ ਚਲਾਏ ਜਾਣਗੇ ਜਾਂ ਉਹਨਾਂ 'ਤੇ ਕਿੰਨੀ ਕੁ ਪਾਬੰਦੀ ਲੱਗੇਗੀ। ਸਾਡੇ ਮੁਲਕ ਦਾ ਰਿਵਾਜ ਹੈ, ਸੁਭਾਅ ਹੈ ਕਿ ਧਾਰਮਿਕ ਮਾਮਲਿਆਂ 'ਚ ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਸਾਰਿਆਂ ਨੇ ਕਹਿਣਾ ਕੋਈ ਗੱਲ ਨਹੀਂ, ਧਾਰਮਿਕ ਤਿਉਹਾਰ ਆ, ਹੁਣ ਨਹੀਂ ਪਟਾਕੇ ਚਲਾਉਣੇ ਤਾਂ ਫੇਰ ਕਦੋਂ ਚੱਲਣੇ ਆ। ਤੇ ਕਿਸਾਨ ਦੀ ਤਾਂ ਜ਼ਿੰਦਗੀ ਦੇ ਨਾਲ ਜੁੜਿਆ ਵਾ ਮਾਮਲਾ ਹੈ, ਜੇ ਉਹਦੀ ਰੋਜ਼ੀ ਰੋਟੀ ਨਹੀਂ ਰਹੇਗੀ, ਪ੍ਰਦੂਸ਼ਣ ਨਾਲ ਤਾਂ ਸ਼ਾਇਦ ਕੋਈ ਸਾਲ ਆਦਮੀ ਕੱਢ ਜਾਏਗਾ ਤੇ ਭੁੱਖ ਨਾਲ ਤਾਂ ਥੋੜ੍ਹੇ ਦਿਨ ਹੀ ਕੱਢਣੇ ਔਖੇ ਆ, ਪਰਿਵਾਰਾਂ ਨੂੰ ਕੱਢਣਾ ਔਖਾ ਹੈ।
ਜੀ
ਸੋ ਕਿਸਾਨ ਇਹ ਚਾਹੁੰਦਾ ਕਿ ਸਾਡਾ ਵੀ ਕੋਈ ਨਾ ਕੋਈ ਹੱਲ ਲੱਭਣਾ ਚਾਹੀਦਾ, ਅਸੀਂ ਵੀ ਨਹੀਂ ਚਾਹੁੰਦੇ ਕਿ ਪ੍ਰਦੂਸ਼ਣ ਫੈਲੇ। ਜਿੱਦਾਂ ਦੀਵਾਲੀ ਦੇ ਮੌਕੇ 'ਤੇ ਸੁਨੇਹਾ ਦਿੱਤਾ ਜਾਂਦਾ ਹੈ ਕਿ ਪ੍ਰਦੂਸ਼ਣ, ਅੱਗੇ ਪਰਾਲੀ ਦੀ ਗੱਲ ਕੀਤੀ ਜਾਂਦੀ ਹੈ, ਕਿਸਾਨ ਵੀ ਚਾਹੁੰਦੇ ਕਿ ਸਾਨੂੰ ਵੀ ਇਸ ਕਸ਼ਟ ਤੋਂ ਮੁਕਤ ਕੀਤਾ ਜਾਵੇ। ਹੁਣ ਕਿਸਾਨ ਕਿੱਥੇ ਕਿੱਥੇ ਲੜਾਈਆਂ ਲੜੇ, ਜਿੱਦਾਂ ਆਪਾਂ ਪਹਿਲਾਂ ਵੀ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਪਹਿਲਾਂ ਤਾਂ ਹੜ੍ਹਾਂ ਨਾਲ ਫਸਲਾਂ ਮਾਰੀਆਂ ਗਈਆਂ, ਫਿਰ ਬਾਰਿਸ਼ਾਂ ਨਾਲ ਮਾਰੀਆਂ ਗਈਆਂ, ਤਾਂ ਹੁਣ ਜਿਹੜੀ ਸਥਿਤੀ ਬਣੀ ਵੀ ਹੈ, ਜਿਹੜੇ ਕਿਸਾਨ ਬਚੀ ਖੁਚੀ ਫਸਲ ਆਪਣੀਆਂ ਮੰਡੀਆਂ 'ਚ ਲੈ ਕੇ ਆ ਵੀ ਰਹੇ ਹੈ, ਉੱਥੇ ਜਿਹੜਾ ਹੈਗਾ ਨਮੀ ਦੀ ਸਮੱਸਿਆ ਕਿ ਕਿੰਨੀ ਨਮੀ ਹੈ, 17% ਤੋਂ ਵਧੇਰੇ ਨਮੀ ਹੁੰਦੀ ਹੈ ਤਾਂ ਏਜੰਸੀਆਂ ਵਾਲੇ ਚਲਾ ਕੇ ਮਾਰਦੇ ਆ, ਕਹਿੰਦੇ ਅਸੀਂ ਨਹੀਂ ਲੈਂਦੇ, ਇਹਨੂੰ ਹੋਰ ਸੁਕਾਓ, ਸੁਕਾਉਂਦਿਆਂ ਸੁਕਾਉਂਦਿਆਂ ਦਾਣੇ ਵੀ ਕਾਲੇ ਪੈ ਜਾਂਦੇ ਆ।
ਜੀ
ਸੋ ਕਿਸਾਨਾਂ ਦੀ ਸਮੱਸਿਆ ਵੀ ਕਿਤੇ ਦੀਵਾਲੀ ਦੇ ਮੌਕੇ 'ਤੇ ਹੱਲ ਕਰੀ ਜਾਵੇ, ਜਿੱਦਾਂ ਗ੍ਰੀਨ ਟ੍ਰਿਬਿਊਨਲ ਦੀ ਦੀਵਾਲੀ ਦੀ ਇਜਾਜ਼ਤ ਦਿੱਤੀ ਗਈ ਹੈ, ਚੰਗਾ ਹੋਏਗਾ ਕਿਤੇ ਕਿਸਾਨਾਂ ਦੀ ਵੀ ਗੱਲ ਸੁਣੀ ਜਾਵੇ। ਪੂਰੇ ਦੇਸ਼ ਦਾ ਅਨਾਜ ਨਾਲ ਪੇਟ ਭਰਦੇ ਆ ਔਰ ਜਿਹੜਾ ਹੈਗਾ ਦਰਵੇਸ਼ ਕਿਸਾਨ ਹੈ ਜਿਹੜੇ ਆਪਣੀ ਕਮਾਈ ਕਰਦੇ ਆ, ਕੋਈ ਲੁੱਟ ਖੋਹ ਦੀ ਕਮਾਈ ਨਹੀਂ ਕਰਦੇ, ਕਮ ਸੇ ਕਮ ਉਹਨਾਂ ਦੀ ਆਵਾਜ਼ ਤਾਂ ਸੁਣੀ ਜਾਣੀ ਚਾਹੀਦੀ ਹੈ। ਉਹਨਾਂ ਨੂੰ ਇੱਕ ਤਰ੍ਹਾਂ ਦਾ ਵਿਲਨ ਦੇ ਰੂਪ 'ਚ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਇਹੀ ਹੈ ਜਿਹੜਾ ਪ੍ਰਦੂਸ਼ਣ ਫੈਲਾਉਂਦੇ ਆ ਪੂਰੇ ਮੁਲਕ ਦੇ ਅੰਦਰ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜਿਸ ਮਾਮਲੇ ਨੂੰ ਲੈ ਕੇ ਉੱਥੇ ਹੀ ਕਣਕ ਵੀ ਬੀਜਣ ਦੇ ਵਿੱਚ ਲੇਟ ਹੋਣਗੇ ਜੀ ਕਿਸਾਨ।
ਦੇਖੋ, ਕਣਕ ਦੀ ਬਿਜਾਈ ਦਾ ਤਾਂ ਸਿੱਧੀ ਜਿਹੀ ਗੱਲ ਹੈ, ਹੁਣ ਪਿਛਲੇ ਦਿਨਾਂ 'ਚ ਬਾਰਿਸ਼ਾਂ ਹੋਈਆਂ, ਬਹੁਤ ਸਾਰੀਆਂ ਥਾਵਾਂ 'ਤੇ ਜਿੱਥੇ ਫਲੱਡਸ ਆਏ ਹੈ, ਅਜੇ ਉਹਦਾ ਮਿੱਟੀ ਨਹੀਂ ਚੁੱਕੀ ਗਈ। ਜੇ 2-2 3-3 ਮਹੀਨੇ, ਮਹੀਨਾ ਮਹੀਨਾ ਮਿੱਟੀ ਨਾ ਚੁੱਕੀ ਗਈ, ਕਣਕ ਦਾ ਸੀਜ਼ਨ ਤਾਂ ਵੈਸੇ ਹੀ ਲੰਘ ਜਾਏਗਾ। ਝੋਨੇ ਦੀ ਫਸਲ ਉਂਝ ਮਾਰੀ ਗਈ, ਕਮਾਦਾਂ ਦੀ ਫਸਲ ਉਂਝ ਮਾਰੀ ਗਈ, ਤੇ ਹੁਣ ਉੱਥੇ ਜੇ ਕਣਕ ਬੀਜਣੀ ਚਾਹੁਣਗੇ, ਕਣਕ ਲਈ ਜ਼ਮੀਨ ਤਿਆਰ ਨਹੀਂ। ਇੱਦਾਂ ਹੀ ਜਿੱਥੇ ਹੜ੍ਹ ਨਹੀਂ ਵੀ ਆਏ, ਉੱਥੇ ਬਾਰਿਸ਼ਾਂ ਨਾਲ ਵੈਸੇ ਹੀ ਝੋਨੇ 'ਚ ਇੰਨੀ ਕੁ ਨਮੀ ਆ ਗਈ ਹੈ ਕਿ ਇੱਕ ਅੰਦਾਜ਼ਾ ਅੱਜ ਇੱਕ ਰਿਪੋਰਟ ਸੀ ਮੀਡੀਆ ਦੇ ਵਿੱਚ ਆਈ ਕਿ ਪੰਜਾਬ ਦੇ ਅੰਦਰ ਜਿੰਨੀ ਵੀ ਝੋਨੇ ਦੀ ਫਸਲ ਬਿਜਾਈ ਹੈ, ਅਜੇ ਤੱਕ ਉਹਦਾ 80% ਚੋਂ 20% ਹੀ ਝੋਨੇ ਦੀ ਕਟਾਈ ਹੋਈ ਹੈ, ਯਾਨੀ 80% ਉਵੇਂ ਹੀ ਖੇਤਾਂ 'ਚ ਖੜ੍ਹੀ ਹੈ। ਹੁਣ ਮੁੱਖ ਮੰਤਰੀ bhagwantmann ਨੇ ਤਾਂ ਬਿਲਕੁਲ ਬਕਾਇਦਾ ਐਲਾਨ ਕਰਤਾ ਸੀ। ਉਸ ਐਲਾਨ ਕੀਤੇ ਨੂੰ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਇੱਕ ਮਹੀਨਾ ਹੋ ਗਿਆ। 15 ਸਤੰਬਰ ਤੋਂ ਉਹਨਾਂ ਨੇ ਕਿਹਾ ਸੀਗਾ ਕਿ ਝੋਨੇ ਦੀ ਜਿਹੜੀ ਹੈਗੀ ਹੈ, ਫਸਲਾਂ ਦੀ ਜਿਹੜੀ ਹੈਗੀ ਹੈ, ਉਹ ਮੰਡੀਆਂ 'ਚ ਬਜਾਏ ਆਪਣਾ ਖਰੀਦ ਸ਼ੁਰੂ ਹੋ ਜਾਏਗੀ। ਉਹ ਮਹੀਨਾ ਲੰਘ ਗਿਆ, ਜੇ ਫਸਲ ਹੀ ਨਹੀਂ ਮੰਡੀਆਂ 'ਚ ਆਈ ਤਾਂ ਖਰੀਦਣੀ ਕਿਹਨੇ ਹੈ? ਸੋ ਕਿਸਾਨ ਦੀਵਾਲੀ ਦੇ ਮੌਕੇ 'ਤੇ ਕਾਫੀ ਵੱਡੀ ਬਿਪਤਾ 'ਚ ਲੰਘ ਰਿਹਾ। ਇੱਕ ਪਾਸੇ ਨਮੀ ਦੀ ਸਮੱਸਿਆ ਹੈ, ਦੂਜੇ ਪਾਸੇ ਪ੍ਰਦੂਸ਼ਣ ਦੀ ਸਮੱਸਿਆ ਹੈ। ਇਹਦਾ ਹੱਲ ਵੀ ਸਰਕਾਰਾਂ ਨੂੰ, ਜਿੱਥੇ ਹੋਰ ਮਾਮਲਿਆਂ ਦਾ ਹੱਲ ਲੱਭਿਆ ਜਾ ਰਿਹਾ, ਮੋਇਸਚਰ ਨੂੰ ਲੈ ਕੇ, ਨਮੀ ਨੂੰ ਲੈ ਕੇ ਕੋਈ ਨਾ ਕੋਈ ਰਿਲੈਕਸੇਸ਼ਨ ਚਾਹੀਦੀ ਹੈ ਕਿਸਾਨਾਂ ਲਈ ਪ੍ਰਸਥਿਤੀਆਂ ਦੇ ਮੱਦੇਨਜ਼ਰ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ congress ਨੂੰ ਲੈ ਕੇ। congress ਦੇ ਵੱਡੇ ਲੀਡਰਾਂ ਦੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ ਜੀ ਅੱਜ, ਤੇ ਕਈ ਮਾਮਲਿਆਂ ਦੇ ਉੱਤੇ ਵਿਚਾਰ ਚਰਚਾ ਵੀ ਕੀਤੀ ਗਈ ਹੈ ਜੀ।
congress ਦਾ ਪਿਛਲੇ ਕਾਫੀ ਦਿਨਾਂ ਤੋਂ ਆਪਾਂ ਜਥੇਬੰਦਕ ਢਾਂਚੇ ਦੇ ਮਾਮਲਿਆਂ ਲੈ ਕੇ ਪੰਜਾਬ congress ਦੀ ਜੇ ਆਪਾਂ ਗੱਲ ਕਰੀਏ, ਜ਼ਿਕਰ ਲਗਾਤਾਰ ਆ ਰਿਹਾ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਹੈ, ਉਹ ਸਾਰੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਆ ਨਵੇਂ ਲਿਆਂਦੇ ਜਾਣਗੇ। ਖਾਸ ਤੌਰ 'ਤੇ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੇ ਆ ਰਹੀ 27 ਦੀ ਵਿਧਾਨ ਸਭਾ ਦੀ ਚੋਣ ਲੜਨੀ ਹੈ, ਉਹ ਜ਼ਿਲ੍ਹਾ ਪ੍ਰਧਾਨ ਨਹੀਂ ਰਹੇਗਾ। ਜ਼ਿਲ੍ਹਾ ਪ੍ਰਧਾਨ ਉਹ ਹੋਏਗਾ ਜਿਹੜਾ ਜਥੇਬੰਦਕ ਜ਼ਿੰਮੇਵਾਰੀ ਸੰਭਾਲੇਗਾ ਔਰ ਵਿਧਾਇਕੀ ਦੇ ਅਹੁਦੇ 'ਤੇ ਅੱਖ ਨਹੀਂ ਰੱਖੇਗਾ। ਇਹ ਗੱਲ ਪਹਿਲਾਂ ਸਾਹਮਣੇ ਆ ਗਈ ਸੀ। ਅੱਜ ਹੁਣ ਦਿੱਲੀ ਜਿਹੜਾ ਜਥੇਬੰਦਕ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਬਦੀਲੀ ਆਉਂਦੀ ਹੈ, ਕਿਸ ਤਰ੍ਹਾਂ ਦਾ ਫੇਰ ਬਦਲ ਆਉਂਦਾ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਅੰਦਾਜ਼ਾ ਲਗਾਇਆ ਜਾ ਸਕਦਾ ਕਿ congress ਪੰਜਾਬ ਨੂੰ ਲੈ ਕੇ ਕਾਫੀ ਸਰਗਰਮ ਹੈ ਕਿ ਕਿਸ ਕਦਰ ਜਿਹੜਾ ਹੈਗਾ ਸੰਗਠਨ ਵੀ ਮਜ਼ਬੂਤ ਕੀਤਾ ਜਾਵੇ। congress ਨੂੰ ਕਿਧਰੇ ਲੱਗਦਾ ਹੈ ਕਿ 2027 ਦੇ ਵਿੱਚ ਜੇ ਹੰਭਲਾ ਮਾਰਿਆ ਜਾਵੇ ਤਾਂ ਉਹਨਾਂ ਦਾ ਮੌਕਾ ਲੱਗ ਸਕਦਾ ਹੈ। ਫਿਰ ਮੌਕਾ ਤਾਂ ਪੰਜਾਬ ਵਾਲਿਆਂ ਨੇ ਦੇਣਾ, ਕਿਸ ਨੂੰ ਦੇਣਾ, ਕਿਸ ਨੂੰ ਨਹੀਂ ਦੇਣਾ। ਪਰ congress ਕਾਫੀ ਐਫਰਟਸ ਕਰ ਰਹੀ ਹੈ। ਜਿਹੜੀ ਆਪਸ ਵਿੱਚ ਕਿਧਰੇ ਫੁੱਟ ਵੀ ਨਜ਼ਰ ਆਉਂਦੀ ਹੈ, ਬਖੇੜੇ ਵੀ ਨਜ਼ਰ ਆਉਂਦੇ ਹੈ, ਉਹ ਵੀ ਸਖਤੀ ਨਾਲ ਰੋਕਣ ਦਾ ਜ਼ਿਕਰ ਕੀਤਾ ਜਾਂਦਾ ਹੈ। ਪਾਰਟੀ ਹਾਈ ਕਮਾਂਡ ਵੀ ਕਾਫੀ, ਆਪਾਂ ਜਾਣਦੇ ਹਾਂ ਕਿ rahulgandhi ਕਾਫੀ ਦਿਨਾਂ ਤੋਂ ਪੰਜਾਬ ਦੇ ਮਾਮਲੇ 'ਚ ਦਿਲਚਸਪੀ ਲੈ ਰਿਹਾ ਹੈ। ਹਰਿਆਣਾ 'ਚ ਗੁਆਂਢ ਜਦੋਂ ਇੱਕ ਮੰਦਭਾਗੀ ਘਟਨਾ ਵਾਪਰੀ ਤਾਂ rahulgandhi ਜਿਹੜਾ ਹਰਿਆਣਾ 'ਚ ਵੀ ਆਏ ਤੇ ਪੰਜਾਬ ਦੇ ਆਗੂ ਵੀ ਮਿਲੇ। ਸੋ congress ਲਗਾਤਾਰ ਯਤਨ ਕਰ ਰਹੀ ਹੈ ਕਿ ਜਥੇਬੰਦਕ ਤੌਰ 'ਤੇ ਪੂਰੀ ਮਜ਼ਬੂਤੀ ਦੇ ਨਾਲ ਆ ਰਹੀ ਜਿਹੜੀ 27 ਦੀ ਵਿਧਾਨ ਸਭਾ ਦੀ ਚੋਣ ਹੈ, ਉਹਦੇ 'ਚ ਉਤਰਿਆ ਜਾਏ। ਜੀ।
ਜੀ, ਪਰ ਦੂਜੇ ਪਾਸੇ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਨੂੰ ਲੈ ਕੇ, ਜਿੱਥੇ congress ਮਜ਼ਬੂਤੀ ਦੇ ਵਿੱਚ ਲੱਗੀ ਹੋਈ ਆ, ਉੱਥੇ ਲਗਾਤਾਰ ਮਾਮਲਾ ਭਖਦਾ ਜਾ ਰਿਹਾ। ਹਾਲਾਂਕਿ rajawarring ਖਾਲਿਸਤਾਨ ਨੂੰ ਲੈ ਕੇ ਵੀ ਬਿਆਨ ਦਿੰਦੇ ਹੋਏ ਨਜ਼ਰ ਆਏ ਨੇ, ਪਰ ਤਰਨਤਾਰਨ ਸੀਟ ਵੜਿੰਗ ਸਾਹਿਬ ਨੂੰ ਸਮਝਣਾ ਚਾਹੀਦਾ ਕਿ ਪੰਥਕ ਸੀਟ ਹੈ, ਜੇਕਰ ਆਪਾਂ ਅਜਿਹੀ ਬਿਆਨਬਾਜ਼ੀ ਕਰਾਂਗੇ ਤਾਂ ਆਪਣਾ ਨੁਕਸਾਨ ਹੋ ਸਕਦਾ ਜੀ।
ਦੇਖੋ, ਤਰਨਤਾਰਨ ਦੀ ਜਿਹੜੀ ਸੀਟ ਆ ਉਹ ਬਹੁਤ ਹੀ ਦਿਲਚਸਪ ਸਥਿਤੀ ਬਣੀ ਹੈ ਲਗਾਤਾਰ ਮੀਡੀਆ 'ਚ। ਹਾਲਾਂਕਿ ਸੀਟ ਤਾਂ ਦੇਖੋ ਇੱਕੋ ਹੀ ਹੈ, ਉਹ ਸੀਟ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਡਿਸਕਸ਼ਨ ਮੀਡੀਆ 'ਚ ਆ ਰਹੀਆਂ, ਪੋਲੀਟੀਕਲ ਪਾਰਟੀਆਂ 'ਚ ਆ ਰਹੀਆਂ, ਇਹ ਗੱਲ ਬੜੀ ਸਾਫ਼ ਹੈ ਕਿ ਇਹ ਸੀਟ ਦੀ ਜਿਹੜੀ ਜੋ ਵੀ ਨੀਤੀ ਉੱਥੋਂ ਦੇ ਵੋਟਰ ਬਣਾਉਣਗੇ, ਕਿਸ ਨੂੰ ਫਤਵਾ ਦੇਣਾ, ਕਿਸ ਨੂੰ ਨਹੀਂ ਦੇਣਾ। ਪਰ ਇੱਕ ਗੱਲ ਜ਼ਰੂਰ ਹੈ ਕਿ ਆਮ ਤੌਰ 'ਤੇ ਕਿਹਾ ਜਾ ਰਿਹਾ ਕਿ ਪੰਥਕ ਹਲਕਾ ਹੈ। ਜੇ ਪੰਥਕ ਹਲਕਾ ਹੈ ਤਾਂ ਫਿਰ ਕੀ ਇਹ ਜਿਹੜਾ ਉੱਥੇ ਜਿਹੜਾ ਹੈਗਾ ਪੰਥਕ ਜਿਹੜਾ ਉਮੀਦਵਾਰ ਆ ਉਹਨਾਂ ਚੋਂ ਕਿਸੇ ਨੂੰ ਮੌਕਾ ਮਿਲੇਗਾ? ਪੰਥਕ ਉਮੀਦਵਾਰ ਕੌਣ ਹੈ? ਭਾਈ ਅੰਮ੍ਰਿਤਪਾਲ ਉਹਨਾਂ ਦਾ ਉਮੀਦਵਾਰ ਹੈ। ਇੱਦਾਂ ਹੀ ਜਿਹੜਾ ਹੈਗਾ ਨਵਾਂ akalidal ਬਣਿਆ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਇਸੇ ਨੂੰ ਹਮਾਇਤ ਕੀਤੀ ਹੈ। ਦੂਜੀਆਂ ਵੀ ਕੋਈ ਪੰਥਕ ਧਿਰਾਂ। ਕੱਲ੍ਹ ਮੈਂ ਇੱਕ ਪੰਥਕ ਆਗੂ ਦੀ ਗੱਲ ਇਹ ਵੀ ਸੁਣ ਰਿਹਾ ਸੀ ਕਿ ਇਹ ਭਾਈ ਅੰਮ੍ਰਿਤਪਾਲ ਦਾ ਇਕੱਲਿਆਂ ਦਾ ਉਮੀਦਵਾਰ ਨਹੀਂ, ਪੰਥਕ ਧਿਰਾਂ ਦਾ ਸਾਂਝੇ ਤੌਰ 'ਤੇ ਉਮੀਦਵਾਰ ਹੈ। ਸੋ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਜਿਹੜਾ ਤਰਨਤਾਰਨ ਦਾ ਹਲਕਾ ਹੈ ਆਪਣਾ ਪਿਛਲੇ ਪਿਛੋਕੜ ਨੂੰ ਦੇਖਦੇ ਹਾਂ, ਹਾਲਾਂਕਿ ਉੱਥੇ ਇਸ ਤਰ੍ਹਾਂ ਦੀ ਗੱਲ ਨਹੀਂ, ਗੈਰ ਪੰਥਕ ਆਗੂ ਵੀ ਉੱਥੋਂ ਵਿਧਾਇਕ ਬਣਦੇ ਰਹੇ ਹੈ, ਪਰ ਮੰਨਿਆ ਜਾਂਦਾ ਕਿ ਪੰਥਕ ਹਲਕਾ, ਕਿ ਪੰਥਕ ਹਲਕਾ ਹੁਣ ਕਿਸੇ ਪੰਥਕ ਆਗੂ ਨੂੰ ਲੈ ਕੇ ਆਏਗਾ। ਦੂਜੇ ਪਾਸੇ ਜੇ ਆਪਾਂ ਆਪ ਦੀ ਗੱਲ ਕਰੀਏ, ਆਪ ਲਈ ਆਪਣੇ ਆਪ 'ਚ ਵੱਡੀ ਚੁਣੌਤੀ ਹੈ, ਕਿਉਂਕਿ ਆਪ ਉੱਥੋਂ ਪਹਿਲਾਂ ਵਿਧਾਇਕ ਰਹਿ ਚੁੱਕਾ ਹੈ, ਹੁਣ ਆਪ ਦੀ ਸਰਕਾਰ ਹੈ, ਸਾਲ ਡੇਢ ਸਾਲ ਅਜੇ ਪਿਆ ਹੈ, ਜੇ ਜਿੱਤ ਜਾਣ ਕੋਈ ਫਰਕ ਨਹੀਂ ਪਿਆ, ਇੱਕ ਹੋਰ ਵਿਧਾਇਕ ਆ ਜਾਏਗਾ।
ਜੀ। ਜੀ।
ਪਰ ਜੇ ਕਿਧਰੇ ਕੋਈ ਮਾੜਾ ਮੋਟਾ ਨੁਕਸਾਨ ਹੋ ਗਿਆ ਤਾਂ ਸਾਲ ਡੇਢ ਸਾਲ ਵਿਰੋਧੀਆਂ ਨੇ ਟਿਕਣ ਨਹੀਂ ਦੇਣਾ ਕਿ ਦੇਖੋ ਜੀ 27 ਦਾ ਤਸਵੀਰ ਸਾਹਮਣੇ ਆ ਗਈ, 27 ਦਾ ਸ਼ੀਸ਼ਾ ਸਾਹਮਣੇ ਆ ਗਿਆ।
ਜੀ। ਜੀ।
ਸੋ ਇਕੱਲਾ ਕਿ 27 ਦੀ ਚੋਣ ਨੂੰ ਲੈ ਕੇ ਨਹੀਂ, ਉਹ ਚੋਣ 'ਤੇ ਕੀ ਇੰਪੈਕਟ ਪਏਗਾ ਜਾਂ ਡੇਢ ਸਾਲ ਕਿਵੇਂ ਕੱਟਣਾ ਹੈ, ਇਹ ਵੀ ਤਰਨਤਾਰਨ ਦੀ ਚੋਣ ਹੈ, ਕਾਫੀ ਕੁਝ ਉਹਦੇ 'ਤੇ ਨਿਰਭਰ ਕਰੇਗਾ। ਜੀ।
ਜੀ, ਸੋ ਜਗਤਾਰ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਣੀ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।